ਅਗਲੀਆਂ ਜਿਹੜੀਆਂ ਖਬਰਾਂ ਦੇ ਵਿੱਚ ਗੱਲ ਕਰਦੇ ਜਾਈਏ ਤਾਂ ਹੁਣੇ-ਹੁਣੇ ਖਬਰ ਆ ਰਹੀ ਆ, ਚਾਰ ਹੋਰ ਲਾਅ ਮੇਕਰਸ ਨੇ ਪ੍ਰੈਜ਼ੀਡੈਂਟ ਬਾਇਡਨ ਨੂੰ ਲਾਂਭੇ ਹੋਣ ਦੇ ਲਈ ਆਖ ਦਿੱਤਾ ਆ ਤੇ ਕਹਿੰਦੇ ਵੀ ਖਾਸੇ ਗੁੱਸੇ 'ਚ ਨੇ ਇਸ ਟਾਈਮ ਬਾਇਡਨ ਹੁਣੀ ਵੀ ਯਾਰ ਧੱਕਾ ਕਰਤਾ ਤੁਸੀਂ ਮੇਰੇ ਨਾਲ।
ਜੀ। ਜੀ।
ਪਰ ਇਹ ਹੁਣ ਦੇਖੋ ਡੈਮੋਕ੍ਰੇਟਸ ਦੇ ਲਈ
ਹਾਲਾਤ ਲਗਾਤਾਰ ਉਲਟ ਹੁੰਦੇ ਜਾ ਰਹੇ ਨੇ ਬਾਈਡਨ।
ਨਹੀਂ, ਉਹ ਹਾਲਾਤ ਆ ਜੀ ਉਹਨਾਂ ਨੂੰ ਕਹਿ ਸਕਦੇ ਵੀ ਗੁੱਠੇ ਲਾਤਾ ਤੇ ਹੁਣ ਬੈਗ ਪੈਕ ਹੋਊਗਾ ਹੀ ਹੋਊਗਾ।
ਹਾਂ, ਹੋਊਗਾ ਹੀ, ਲਗਭਗ ਤੈਅ।
ਹੁਣ ਹੁਣ ਨਹੀਂ ਲੱਗਦਾ ਨਹੀਂ ਵੀ ਇੱਥੋਂ ਦੀ ਹਾਂ ਇੱਥੋਂ ਕੋਈ ਮੋੜਾ ਜਿਹੜਾ ਉਹ ਕੱਟ ਸਕਣਗੇ, ਕਿਉਂਕਿ ਸਿਹਤ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਸਾਰਿਆਂ ਦੇ ਵਿੱਚ ਹੈਗੀਆਂ ਹੀ ਆ।
ਜੀ।
ਟਰੰਪ ਹੁਣਾਂ ਦਾ ਇਸ ਟਾਈਮ ਜਿਹੜਾ ਕੈਂਪੇਨ ਆ ਉਹ ਸਿਖਰ ਤੇ ਆ ਤੇ ਬਾਈਡਨ ਹੁਣੀ ਉਹਨਾਂ ਨੂੰ ਜਿਹੜਾ ਕਹਿ ਸਕਦੇ ਆ ਵੀ ਟੱਕਰ ਨਹੀਂ ਦੇ ਪਾ ਰਹੇ ਤੇ ਡੈਮੋਕ੍ਰੇਟਸ ਨੂੰ ਇਹ ਖਤਰਾ ਆ ਵੀ ਉਹ ਇਕੱਲੀ ਪ੍ਰੈਜ਼ੀਡੈਂਸੀ ਹੀ ਨਹੀਂ, ਹਾਊਸ ਦੇ ਨਾਲ ਤੇ ਸੈਨੇਟ ਤਿੰਨੇ ਚੀਜ਼ਾਂ ਜਿਹੜੀਆਂ ਉਹ ਹਾਰ ਸਕਦੇ ਆ ਤੇ ਉਹ ਉਹਨਾਂ ਦੇ ਲਈ ਖਾਸੀ ਜਿਹੜੀ ਇੱਕ ਨੁਕਸਾਨਦੇਹ ਚੀਜ਼ ਹੋਊਗੀ।
ਉਹ ਸੀ ਕੋਈ ਨਾ ਕਿਤੇ ਫਸੇ ਜਾਣਾ। ਹਾਂ।
ਸਾਰੇ ਜਿਹੜੇ ਸਾਰਿਆਂ ਨੂੰ ਦੇਖੀਦੇ ਆ, ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ, ਕਿਹਾ ਤਾਂ ਇਦਾਂ ਹੀ ਜਾਂਦਾ ਆ, ਪਰ ਇਹ ਹੁਣ ਪੜ੍ਹ ਰਹੇ ਆ ਜਾਂ ਨਹੀਂ ਪੜ੍ਹ ਰਹੇ ਇਹ ਦੇਖਣ ਵਾਲੀ ਗੱਲ ਆ।
ਹੂੰ ਹੂੰ
ਪਰ ਹੁਣ ਕਹਿੰਦੇ ਵੀ ਪਰਿਵਾਰ ਵਾਲੇ, ਪਹਿਲਾਂ ਵੀ ਜਿੱਦਾਂ ਇਹ ਰਿਪੋਰਟ ਕੀਤਾ ਸੀ ਵੀ ਪਰਿਵਾਰ ਵਾਲੇ ਹੁਣ ਡਿਸਕਸ ਕਰ ਰਹੇ ਆ ਵੀ ਐਗਜ਼ਿਟ ਪਲਾਨ ਇਹਨਾਂ ਦਾ ਕੀ ਜਿਹੜਾ ਉਹ ਹੋ ਸਕਦਾ ਆ।
ਹਾਂਜੀ।
ਸੋ ਕਈ ਜਿਹੜੇ ਕਾਰਟੂਨਸ ਵਾਲਿਆਂ ਨੇ ਵੀ ਪ੍ਰੈਡਿਕਟ ਕੀਤਾ ਸੀ, ਸਿੰਪਸਨ ਬਹੁਤ ਜ਼ਿਆਦਾ ਫਿਊਚਰ ਪ੍ਰੈਡਿਕਟ ਜਿਹੜਾ ਉਹ ਕਰਦਾ ਰਿਹਾ, ਕਹਿੰਦੇ ਵੀ ਬਿਮਾਰ ਹੋਣਗੇ ਤੇ ਇਸ ਟਾਈਮ ਕੋਵਿਡ ਹੋ ਹਟਿਆ ਆ ਤੇ ਸੋ you never ਨੋ, ਉਹ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਦੇਖਦੇ ਆ ਅੱਗੇ ਹੁਣ ਕਿਸ ਪਾਸੇ ਵੱਲ ਨੂੰ ਬਣਦਾ ਆ।
ਹੂੰ <laughs> ਜੀ। ਹਾਂ
ਮੇਨ ਹੁਣ ਮੁੱਦਾ ਇਹੀ ਰਹੂਗਾ ਵੀ ਆਊਗਾ ਕੌਣ।
ਹਾਂਜੀ, ਆਊਗਾ ਕੌਣ?
ਕਮਲਾ ਹੈਰਿਸ ਦੇ ਜਿਹੜੇ ਪੋਲੀਟੀਕਲ ਰੈਕੋਰਡ ਆ ਉਹ ਪੁੱਲ ਹੋਣੇ ਸ਼ੁਰੂ ਹੋ ਗਏ ਆ ਵੀ ਉਹ ਕਿੱਦਾਂ ਸੀ, ਕਿਵੇਂ ਸੀ, ਆਪਣੇ ਕਿੱਦਾਂ ਦੀਆਂ ਨੀਤੀਆਂ ਜਿਹੜੀਆਂ ਜਦੋਂ ਇੱਥੇ ਅਟਾਰਨੀ ਜਨਰਲ ਰਹੀ ਆ, ਫਿਰ ਸੈਨੇਟਰ ਰਹੀ ਆ, ਵੀ ਉਹ ਕਿੱਦਾਂ ਜਿਹੜੇ ਉਹਦਾ ਰਿਹਾ ਆ, ਉਹ ਓਵਰਆਲ ਜਿਹੜਾ ਇਤਿਹਾਸ ਹੈ ਉਹ ਹੁਣ ਦੇਖਿਆ ਜਾਊਗਾ, ਜਾਂ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਵੀ ਇਹਦੇ ਉੱਤੋਂ ਦੀ ਵਲ ਕੇ ਜਿਹੜਾ ਉਹ ਕੋਈ ਹੋਰ ਆ ਸਕਦਾ ਹੈ।
ਹੂੰ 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 ਹਾਂਜੀ। ਹੂੰ ਹੋਰ ਪਰ ਤੁਸੀਂ ਦੇਖੋ ਟਰੰਪ ਦੀ ਕੰਪੇਨ ਦੇ ਵਿੱਚ ਪਹਿਲਾਂ ਹਿਲਰੀ ਕਲਿੰਟਨ ਸੀਗੇ ਜਦੋਂ ਪਹਿਲਾਂ ਚੋਣ ਲੜੀ ਸੋਲਾਂ ਦੇ ਵਿੱਚ, ਉਸ ਤੋਂ ਬਾਅਦ ਜੋ ਬਾਈਡਨ ਤੇ ਫਿਰ ਫਿਰ ਜੇ ਕਮਲਾ ਹੈਰਿਸ ਆਉਂਦੇ ਨੇ ਤਾਂ ਫਿਰ ਇੱਕ ਬੀਬੀ ਨਾਲ ਮੁਕਾਬਲਾ ਹੋਣਾ।
ਸੋਲਾਂ ਦੇ ਵਿੱਚ ਹੂੰ ਹੂੰ ਹਾਂ, ਬੀਬੀਆਂ ਤੋਂ ਸ਼ਾਇਦ ਜਿੱਤ ਜਾਂਦੇ ਆ।
ਹਾਂ, ਬੀਬੀਆਂ ਤਾਂ ਸ਼ਾਇਦ ਜਿੱਤ ਜਾਂਦੇ ਆ।
ਇਹ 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 ਦੇਖੋ, ਇਹ ਆ ਚੌਵੀ ਦੀਆਂ ਹੁਣ ਇਲੈਕਸ਼ਨਾਂ ਦਾ ਇੰਤਜ਼ਾਰ ਕਰਨਾ ਪਊਗਾ ਵੀ ਕੀ ਜਿਹੜਾ ਇਸ ਦੇ ਵਿੱਚ ਜਿਹੜਾ ਉਹ ਬਣਦਾ ਹੈਗਾ ਆ।
ਰਿਕਾਰਡ ਤਾਂ ਇਹੀ ਕਹਿੰਦਾ। ਹਾਂਜੀ ਹਾਂਜੀ ਬਿਲਕੁਲ। ਪਰ ਚੋਣਾਂ ਦੇ ਵਿੱਚ ਲੋਕਾਂ ਦੀ ਦਿਲਚਸਪੀ ਹੁੰਦੀ ਹੈ ਖੈਰ ਵੈਸੇ ਤਾਂ, ਪਰ ਇਸ ਵਾਰੀ ਥੋੜ੍ਹਾ ਜਿਹਾ ਮੰਦੇ ਨੂੰ ਲੈ ਕੇ ਜ਼ਿਆਦਾ ਹੈ ਕਿ ਕੀ ਬਣਦਾ ਕਿਵੇਂ ਹੈ, ਕਿਉਂਕਿ ਪਾਲਿਸੀ ਦੋਨਾਂ ਪਾਰਟੀਆਂ ਦੀਆਂ ਅਲੱਗ-ਅਲੱਗ ਨੇ, ਤਾਂ ਕਈ ਰਾਹਤ ਦੀ ਉਮੀਦ ਵਾਂਗੂ ਵੀ ਦੇਖਦੇ ਨੇ ਤੇ ਕਈ ਅਲੱਗ ਆਪਣੀ ਪ੍ਰੈਡਿਕਸ਼ਨਸ ਕਰਦੇ ਨੇ।
ਜੀ। ਤੇ ਫੈਡ ਦੀ ਗੱਲ ਇੱਕ ਵਾਰੀ ਫੇਰ ਕਰ ਲਈਏ, ਲਗਾਤਾਰ ਜਿਹੜੀਆਂ ਫੈਡ ਦੀ ਚਰਚਾਵਾਂ ਜਿਹੜੀਆਂ ਉਹ ਇਸ ਟਾਈਮ ਆ ਰਹੀਆਂ ਆ।
ਹੂੰ ਹੂੰ ਜੀ ਜੀ
ਨਿਊਯਾਰਕ ਦੇ ਫੈਡਰਲ ਰਿਜ਼ਰਵ ਦੇ ਬੈਂਕ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਜੌਨ ਵਿਲੀਅਮਸ, ਉਹ ਨਿਊਯਾਰਕ ਦੇ ਵਿੱਚ ਬੋਲਦੇ ਹੋਏ ਉਹਨਾਂ ਨੇ ਇਹੀ ਕਿਹਾ ਵੀ ਉਹ ਜਿਹੜਾ ਡਾਟਾ ਲਗਾਤਾਰ ਦੇਖ ਰਹੇ ਆ ਵੀ end of the summer rate cut ਆ, ਹੁਣ ਜਾਂਦੀ ਜਾਂਦੀ ਗਰਮੀਆਂ ਦੇ ਐਂਡ ਤੱਕ ਲੱਗਦਾ ਵੀ ਇੰਟਰਸਟ ਰੇਟ ਕੱਟਸ ਦੀ ਖਬਰ ਜਿਹੜੀ ਆ ਉਹ ਆਵੇਗੀ ਆਵੇਗੀ।
ਠੀਕ ਹੈ, ਲੱਗ
ਇਹ ਤਿੰਨ ਦਿਨ ਹੋ ਗਏ ਲਗਾਤਾਰ ਜਿਹੜੇ ਜਰੋਮ ਪਾਵਲ ਤੋਂ ਸ਼ੁਰੂ ਹੋ ਕੇ ਵੱਖ-ਵੱਖ ਹੋਰ ਫੈਡ ਦੇ ਰਿਜ਼ਰਵ ਦੇ ਜਿਹੜੇ ਪ੍ਰੈਜ਼ੀਡੈਂਟਸ ਨੇ, ਉਹਨਾਂ ਨੇ ਇਸ ਤਰੀਕੇ ਦੇ ਨਾਲ ਜਿਹੜਾ ਉਹ ਬਿਆਨ ਦਿੱਤਾ ਆ।
ਹੂੰ ਹੂੰ।
ਸਤੰਬਰ ਸਤਾਰਾਂ ਅਠਾਰਾਂ ਦੇ ਦੇ ਵਿੱਚ ਜਿਹੜੀ ਮੀਟਿੰਗ ਹੋਣੀ ਆ ਫੈਡ ਦੀ, ਉਸ ਦੇ ਦੌਰਾਨ ਕਹਿੰਦੇ ਵੀ ਸ਼ਾਇਦ ਪਹਿਲਾ ਜਿਹੜਾ ਆ ਉਹ ਇੰਟਰਸਟ ਰੇਟ ਕੱਟ ਆਊਗਾ।
ਜੀ। ਹਾਂਜੀ।
ਮੈਂ ਪਹਿਲਾਂ ਵੀ ਜਿੱਦਾਂ ਕਿਹਾ ਸੀਗਾ, ਇਹ ਕੁਆਟਰ ਪਰਸੈਂਟ ਤੋਂ ਥ੍ਰੀ ਕੁਆਟਰ ਪਰਸੈਂਟ ਦੇ ਦਰਮਿਆਨ ਹੋ ਸਕਦਾ।
ਹੂੰ ਹੂੰ। ਲੱਗ ਜਾ।
ਮੈਕਸਿਮਮ ਤੋਂ ਮੈਕਸਿਮਮ ਮੈਨੂੰ ਲੱਗਦਾ ਵੀ ਪੌਣਾ ਪਰਸੈਂਟ, ਉਹ ਵੀ ਜ਼ਿਆਦਾ ਮੈਂ ਕਹਿ ਰਿਹਾ, ਅੱਧੇ ਕੁ ਪਰਸੈਂਟ ਤੱਕ ਜਿਹੜਾ ਇੰਟਰਸਟ ਰੇਟ ਕੱਟ ਹੋਊਗਾ।
ਹੂੰ ਹੂੰ। ਉਮੀਦ ਹੈ।
ਪਰ ਜੇ ਉੱਦਾਂ ਦੇਖਿਆ ਜਾਵੇ ਹਿਸਟੋਰੀਕਲੀ ਤਾਂ quarter percent interest rate ਕੱਟ ਕਰਕੇ ਹੀ ਜਿਹੜੀ ਸ਼ੁਰੂਆਤ ਜਿਹੜੀ ਉਹ ਕਰ ਸਕਦੇ ਆ, ਕਿਉਂਕਿ ਜਦੋਂ ਇਹਨਾਂ ਨੇ ਵਧਾਉਣੇ ਸ਼ੁਰੂ ਕੀਤੇ ਸੀ, ਉਹ ਵੀ ਕੁਆਟਰ ਕਰਕੇ ਸ਼ੁਰੂ ਕੀਤੇ ਸੀ, ਫਿਰ ਅੱਧਾ ਅੱਧਾ ਵੀ ਵਿੱਚ ਚਲੇ ਗਏ, ਫਿਰ ਕੁਆਟਰ ਕੁਆਟਰ ਚੱਕੀ ਗਏ ਫੱਟੇ, ਫਿਰ ਕਾਫੀ ਏਰੀਏ ਜਿਹੜੇ ਅੱਧਾ ਪਰਸੈਂਟ, ਕੁਆਟਰ ਪਰਸੈਂਟ ਜਿਹੜਾ ਆ ਉਹ ਕਰਦੇ ਰਹੇ ਆ।
ਹੂੰ। ਜੀ। ਹੂੰ ਹੂੰ।
ਸੋ ਫੈਡ ਐਕਸਪੈਕਟ ਕਰ ਰਿਹਾ ਵੀ ਉਹ ਆਪਣਾ ਬੈਂਚਮਾਰਕ ਇੰਟਰਸਟ ਰੇਟ ਦੇ ਕੱਟਸ ਨੂੰ ਜਿਹੜਾ ਜੁਲਾਈ ਦੇ ਐਂਡ ਦੇ ਵਿੱਚ ਮੀਟਿੰਗ ਹੋਣੀ ਆ, ਉਹ ਸਵਾ ਪੰਜ ਤੋਂ ਸਾਢੇ ਪੰਜ ਦੇ ਵਿੱਚ ਜੋ ਚੱਲ ਰਿਹਾ ਆ ਉਹਦੇ ਵਿੱਚ ਹੀ ਰੱਖਣਗੇ, ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਜਿਹੜੀ ਸਤੰਬਰ ਚ ਮੀਟਿੰਗ ਆਉਣੀ ਆ, ਉਸ ਦੌਰਾਨ ਜਿਹੜਾ ਪਹਿਲਾ ਇੰਟਰਸਟ ਰੇਟ ਕੱਟ ਆ ਉਹ ਕੀਤਾ ਜਿਹੜਾ ਉਹ ਜਾ ਸਕਦਾ ਹੈਗਾ ਆ।
ਹਾਂਜੀ। ਉਹਦੇ 'ਚ।
ਸੋ ਸੱਤ ਹਫ਼ਤੇ ਦਾ ਗੈਪ ਹੋਣਾ ਆ ਇਹਨਾਂ ਦੋਨਾਂ ਮੀਟਿੰਗਸ ਦੇ ਦਰਮਿਆਨ।
ਹੂੰ।
ਸਿਰਫ ਅਗਸਤ ਦਾ ਮਹੀਨਾ ਹੀ ਅਜਿਹਾ ਜਿਹਦੇ ਵਿੱਚ ਇਹਨਾਂ ਦੀ ਮੀਟਿੰਗ ਨਹੀਂ ਹੋਣੀ ਹੈਗੀ।